ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਤਾਂ ਕਾਂਗਰਸ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ ਅੱਜ GURUHARSAHAI ਦੇ ਵਿੱਚ ਦਵਿੰਦਰ ਸਿੰਘ ਘੁਬਾਇਆ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਲਗਭਗ ਇੱਕ ਦਰਜਨ ਤੋਂ ਵੱਧ ਪਿੰਡਾਂ ਦੇ ਦੌਰੇ ਹੈਗੇ, ਇੱਕ ਪਿੰਡ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰ ਲੈਂਦੇ ਹਾਂ। ਦਵਿੰਦਰ ਜੀ, ਕਿਵੇਂ ਰਿਸਪੌਂਸ ਮਿਲ ਰਿਹਾ?
ਆ ਤੁਸੀਂ ਵੇਖ ਹੀ ਰਹੇ ਹੋ, ਸਾਡੀ ਕਾਂਗਰਸ ਦੀ ਟੀਮ GURUHARSAHAI ਦੀ ਪੂਰੀ ਡਟੀ ਖੜੀ ਹੈ ਔਰ ਜੋ ਉਤਸ਼ਾਹ ਹੈ ਲੋਕਾਂ ਦੇ ਵਿੱਚ, ਅੱਜ ਅਸੀਂ ਹੁਣ ਮੋਹਨ ਕੇ ਠਾੜ ਖੜੇ ਹਾਂ। ਸੋ ਤੁਸੀਂ ਵੇਖ ਹੀ ਰਹੇ ਹੋ ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਇਹ ਸੀਟ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਫਿਰੋਜ਼ਪੁਰ ਲੋਕ ਸਭਾ ਦੀ ਜਿੱਤਾਂਗੇ।
ਅ, ਦਵਿੰਦਰ ਜੀ, ਘੁਬਾਇਆ ਸਾਹਿਬ ਦੋ ਵਾਰ ਜਿੱਤ ਕੇ ਜਾਂਦੇ ਆ ਤੇ ਬਾਰਡਰ ਤੇ ਜਿਹੜੇ ਹੈਗੇ ਆ, ਅਸੀਂ ਵੀ ਜਾ ਕੇ ਆਏ ਹਾਂ ਲੋਕਾਂ ਦੇ ਵਿੱਚ, ਉਹ ਕਹਿੰਦੇ ਕਿ ਘੁਬਾਇਆ ਸਾਡਾ ਹੀ ਆ, ਘੁਬਾਏ ਨਹੀਂ ਵੋਟਾਂ ਪਾਉਣੀਆਂ ਹੈਗੀਆਂ। ਅੱਜ ਬਾਰਡਰ ਦੇ ਪਿੰਡਾਂ ਦੇ ਵੀ ਦੌਰੇ ਆ, ਕੰਬੋਜ ਬਰਾਦਰੀ ਦੇ ਵੀ, ਰਾਏ ਸਾਰੀਆਂ ਬਰਾਦਰੀਆਂ 'ਚ ਆਧਾਰ ਬਣਦਾ ਜਾ ਰਿਹਾ ਦਿਨੋਂ ਦਿਨ। ਅ, ਕੀ ਦੇਖਦੇ ਹੈਗੇ ਹੋ ਮੁਕਾਬਲਾ ਕਿਹਦੇ ਨਾਲ?
ਦੇਖੋ ਜੀ, ਘੁਬਾਇਆ ਸਾਹਿਬ ਦਾ ਆਧਾਰ ਇਕੱਲਾ ਰਾਏ ਸਿੱਖ ਨਹੀਂ, ਸਾਰੀਆਂ ਬਰਾਦਰੀਆਂ ਨਾਲ ਹੀ ਪਿਆਰ ਹੈ ਉਹਨਾਂ ਦਾ, ਤਾਂ ਹੀ ਉਹ ਦੋ ਵਾਰ ਐਮਪੀ ਰਹੇ, ਪਹਿਲਾਂ ਐਮਐਲਏ ਰਹੇ ਹੈ। ਸੋ ਅੱਜ ਵੀ ਅਸੀਂ ਬਾਰਡਰ ਦੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸਾਰੇ ਨਾਲ ਹੈ। ਸੋ ਬੜਾ ਬੜਾ ਉਤਸ਼ਾਹ ਹੈ, ਤੁਸੀਂ ਆਪ ਹੀ ਦੱਸ ਰਹੇ ਹੋ ਲੋਕ ਜੋ ਪਿਆਰ ਕਰ ਰਹੇ ਹੈ। ਸੋ ਸਾਡੀ ਜਿਹੜੀ ਜਿੱਤ ਹੈ ਬੜੀ ਵੱਡੀ ਹੋਵੇਗੀ।
ਅ, ਆਉਣ ਵਾਲੇ ਦਿਨਾਂ ਵਿੱਚ ਕੋਈ ਪਾਰਟੀ ਤੋਂ ਵੱਡੀ ਰੈਲੀ ਹੋ ਸਕਦੀ ਹੈ, ਕੋਈ ਵੱਡਾ ਲੀਡਰ ਆ ਸਕਦਾ, ਹੋਈ ਹੈ ਕੋਈ ਗੱਲਬਾਤ?
ਉਹ ਚੱਲ ਰਹੀ ਹੈ ਗੱਲਬਾਤ, ਜੇ ਕੋਈ ਵੱਡੇ ਲੀਡਰ ਆਣਗੇ ਤਾਂ ਅਸੀਂ ਇੱਥੇ ਰੈਲੀ ਇੱਕ ਜ਼ਰੂਰ ਕਰਾਂਗੇ।
ਅੱਜ ਜਿਵੇਂ ਤੁਹਾਡੇ ਵਿਰੋਧੀਆਂ ਪਾਰਟੀਆਂ ਹੈਗੀਆਂ ਨੇ, ਕੋਈ ਰੋਡ ਸ਼ੋਅ ਕਰ ਰਿਹਾ, ਕੋਈ ਰੈਲੀਆਂ ਕਰ ਰਿਹਾ ਹੈਗਾ। ਅੱਜ ਵੀ ਭਗਵੰਤ ਮਾਨ ਦਾ ਜਿਹੜਾ ਰੋਡ ਸ਼ੋਅ ਹੈ ਤੁਹਾਡੇ ਜਲਾਲਾਬਾਦ 'ਚ, ਜਲਾਲਾਬਾਦ 'ਚ ਵੀ ਤੁਹਾਡਾ ਗੜ੍ਹ ਰਿਹਾ ਹੈਗਾ। ਐਮਪੀ ਸਾਹਿਬ ਉੱਥੋਂ ਐਮਐਲਏ ਵੀ ਜਿੱਤੇ, ਬੜੀ ਵੱਡੀ ਲੀਡ ਨਾਲ ਹੰਸਰਾਜ ਜੋਸਨ ਨੂੰ ਹਰਾਇਆ। ਅੱਜ ਕੀ ਲੱਗਦਾ ਹੈਗਾ ਜਲਾਲਾਬਾਦ ਦੇ ਵਿੱਚ?
ਦੇਖੋ, ਭਗਵੰਤ ਮਾਨ ਚਾਹੇ ਰੋਡ ਸ਼ੋਅ ਕਰੇ, ਜੋ ਮਰਜ਼ੀ ਕਰ ਲੇ, ਉਹਨਾਂ ਦੂਜੇ ਜਾਂ ਤੀਜੇ ਨੰਬਰ ਤੇ ਆਣਾ ਹੀ ਆਣਾ। ਪਹਿਲੀ ਗੱਲ ਤੀਜੇ, ਆਮ ਆਦਮੀ ਤਾਂ ਤੀਜੇ ਨੰਬਰ ਤੇ ਜਾਊਗੀ। ਸੋ ਘੁਬਾਇਆ ਸਾਹਿਬ ਨੂੰ ਲੋਕ ਪਿਆਰ ਕਰਦੇ ਆ, ਤੁਸੀਂ ਚਾਰ ਤਰੀਕ ਨੂੰ ਵੇਖ ਲਿਓ ਕੀ ਬਣਦਾ।
ਅ, ਦੋ ਢਾਈ ਸਾਲਾਂ ਦਾ ਕੰਮ ਹੋ ਗਿਆ ਆਮ ਆਦਮੀ ਪਾਰਟੀ ਦਾ, ਪੰਜਾਬ ਦੇ ਵਿੱਚ ਕੀ ਦੇਖਦੇ ਹੋਏ ਆਪ ਦਾ ਆਧਾਰ?
ਆਪ ਦਾ ਤਾਰਾ ਤੁਸੀਂ ਵੇਖਿਆ ਹੀ ਹੈ ਕਿੰਨੀ ਗੁੰਡਾਗਰਦੀ, ਕਰਪਸ਼ਨ, ਪੈਸੇ ਤੋਂ ਬਿਨਾਂ ਕਿਸੇ ਦਾ ਕੰਮ ਨਹੀਂ ਹੁੰਦਾ, ਕਿਸੇ ਦੀ ਕੋਈ ਥਾਣੇ ਦਰਬਾਰੇ ਸੁਣਵਾਈ ਹੈ ਨਹੀਂ, ਹਰ ਵਰਗ ਹੀ ਦੁਖੀ ਹੈ। ਸੋ ਇਹ ਹਾਲਾਤ ਅੱਜ ਮਾੜੇ ਆ, ਲੋਕ ਜਿਹੜੇ ਕਾਂਗਰਸ ਨੂੰ ਫਿਰ ਯਾਦ ਕਰਨ ਲੱਗ ਗਏ, ਕਾਂਗਰਸ ਦੇ ਰਾਜ ਨੂੰ ਯਾਦ ਕਰਨ ਲੱਗ ਗਏ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਐਡੀ ਵੱਡੀ ਲਹਿਰ ਜਿਹੜੀ ਹੈ ਕਾਂਗਰਸ ਪਾਰਟੀ ਦੇ ਹੱਕ 'ਚ ਬਣੀ ਹੈ।
ਅ, ਭੀਮ ਜੀ, ਕਿਵੇਂ ਦੇਖਦੇ ਹੋ, ਬਲਾਕ ਪ੍ਰਧਾਨ ਲਗਾ ਦਿੱਤਾ ਗਿਆ, ਕੰਬੋਜ ਬਰਾਦਰੀ 'ਚ ਵੱਡੇ ਚਿਹਰੇ ਹੈਗੇ ਹੋ, ਪਿੰਡਾਂ ਕੰਬੋਜ ਬਰਾਦਰੀ ਦੇ ਵੀ ਪ੍ਰੋਗਰਾਮ ਨੇ, ਅੱਜ ਰਾਏ ਸਿੱਖ ਬਰਾਦਰੀ ਦੇ, ਜੱਟ ਸਿੱਖ ਬਰਾਦਰੀ ਵਿੱਚ ਵੀ ਪ੍ਰੋਗਰਾਮ ਹੋਣੇ ਆ। ਕੀ ਹੁਣ ਹੈਗਾ ਲੋਕਾਂ ਦਾ ਝੁਕਾਅ ਕਿੱਦਾਂ ਹੈ, ਕਿੱਦਾਂ ਦਾ ਤੁਹਾਨੂੰ ਪਿਆਰ ਮਿਲ ਰਿਹਾ?
ਗੱਲ ਜੀ ਕਾਂਗਰਸ ਪਾਰਟੀ ਦਾ, ਜਿਸ ਪਿੰਡ 'ਚ ਖੜ੍ਹੇ ਹਾਂ ਇੱਥੇ ਵੀ ਸਾਨੂੰ ਹਮੇਸ਼ਾ ਸੱਤਰ ਪਰਸੈਂਟ ਤੋਂ ਉੱਪਰ ਵੋਟ ਮਿਲੀ ਹੈ।
ਹੂੰ
ਪਿਛਲੇ ਲੰਬੇ ਸਮੇਂ ਤੋਂ ਜਿਹੜੀ ਸੀਟ ਇਹ ਕਾਂਗਰਸ ਦੀ ਰਹੀ ਹੈ। ਜਿੱਦਾਂ ਪਹਿਲਾਂ ਘੁਬਾਇਆ ਸਾਹਿਬ ਉੱਥੇ ਬੋਲ ਕੇ ਗਏ, ਸਾਡੀਆਂ ਪਾਰਟੀ ਦੇ ਕੁਝ ਜਿਹੜੀਆਂ ਲੋਕ ਸਭਾ ਸੀ ਪਿਛਲੀ ਹਾਰੇ, ਉਹ ਸਾਡੀ ਪਾਰਟੀ ਦੇ ਕੁਝ ਵੱਡੇ ਲੀਡਰਾਂ ਨੇ ਜਿਹੜੀਆਂ ਨੇ ਅੰਦਰ ਖਾਤੇ ਉਹ ਕਰਕੇ ਗਿੱਟ ਮਿੱਟ ਤੇ ਹਾਰਾਈਆਂ।
ਹੂੰ
ਪਰ ਸਾਡੀ ਉਹ ਮੈਂ ਕਹਿੰਦਾ ਖੁਸ਼ਕਿਸਮਤੀ ਇਹ ਵੀ ਉਹ ਸਾਨੂੰ ਛੱਡ ਕੇ ਹੁਣ ਬੀਜੇਪੀ ਨੂੰ ਠੋਕਣ ਚਲੇ ਗਏ, ਉਹ ਸਾਰੇ ਚਲੇ ਗਏ।
ਹੂੰ
ਇਸ ਵਾਰੀ ਇਹ ਇਕੱਲਾ ਨਹੀਂ ਵੀ ਸਾਡੀ ਜਿਹੜੀ ਆਪਣੀ ਕੰਬੋਜ ਕਮਿਊਨਿਟੀ ਹੈ, ਪੂਰੀ ਜੱਟ ਸਿੱਖ ਕਮਿਊਨਿਟੀ, ਪਿੰਡ ਦੇ ਹਰੀਜਨ ਮਜ਼ਦੂਰ, ਉਹ ਕਾਂਗਰਸ ਦੇ ਕਿਸਾਨ ਮਜ਼ਦੂਰ ਸਾਰੇ ਨਾਲ ਨੇ।
ਹੂੰ
ਨਾਲ ਇਸ ਕਰਕੇ ਨੇ ਵੀ ਇਸ ਵਾਰੀ ਜਿਹੜੇ ਚੁਹੱਤਰ ਸਾਲਾਂ ਬਾਅਦ ਇੱਕ ਨਵੀਂ ਤਰ੍ਹਾਂ ਦਾ ਇਲੈਕਸ਼ਨ ਹੈ, ਉਹ ਪਹਿਲਾਂ ਦਾ ਇਲੈਕਸ਼ਨ ਨਹੀਂ ਹੈ।
ਹੂੰ
ਇਹ ਇਲੈਕਸ਼ਨ ਹੈ ਲੋਕਾਂ ਨੂੰ ਆਪਦੀ ਰੋਟੀ ਦਾ ਵੀ ਹੈ।
ਬਿਲਕੁਲ।
ਜਿਹੜਾ ਮੋਦੀ ਸਾਹਿਬ ਨੇ ਹੁਣ ਤੁਸੀਂ ਇਹ ਕਰ ਲਓ ਵੀ ਸ਼ੰਭੂ ਤੇ ਬੈਠੇ ਨੇ ਇੰਨੇ ਦਿਨਾਂ ਦੇ। ਇਤਿਹਾਸ 'ਚ ਇਹ ਵੀ ਪਹਿਲੀ ਵਾਰੀ ਵੇਖਿਆ, ਮੈਂ ਵੀ ਜਰਨਲਿਸਟ ਵੀ ਰਿਹਾ, ਮੈਂ ਵੇਖਿਆ ਵੀ ਸੜਕਾਂ ਤੇ ਕਿੱਲ ਕੱਢਦੇ ਹੋ ਯਾਰ, ਦਿੱਲੀ ਜਾਣ ਦਾ ਕਿਸੇ ਨੂੰ ਅਧਿਕਾਰ ਖੋਹ ਲਿਆ ਗਿਆ।
ਹੂੰ
ਇਹ ਤਾਂ ਲੋਕਾਂ ਦੇ ਜਿਹੜਾ ਫੰਡਾਮੈਂਟਲ ਰਾਈਟ ਨੇ ਉਹਨਾਂ ਨੂੰ ਵੀ ਇਗਨੋਰ ਕਰ ਰਹੇ ਨਾ ਇਹ ਲੋਕ ਆਪਣੇ ਆਪ।
ਹੂੰ
ਜਦ ਜਦ ਕਿਸਾਨ ਜਾਏਗਾ, ਮਜ਼ਦੂਰ ਜਾਏਗਾ, ਮਜ਼ਦੂਰ ਵੀ ਜਾਏਗਾ ਤੇ ਬਾਜ਼ਾਰ ਦੇ ਜਿਹੜਾ ਛੋਟਾ ਦੁਕਾਨਦਾਰ ਹੈ ਉਹ ਵੀ ਜਾਏਗਾ। ਇਸ ਕਰਕੇ ਮਤਲਬ ਪੂਰਾ ਰਿਸਪਾਂਸ ਬਹੁਤ ਵਧੀਆ ਲੋਕਾਂ ਦਾ ਜਿਹੜਾ ਪੋਜ਼ੀਟਿਵ ਹੈ। ਜਿਹੜਾ ਉਹ ਅੱਗੇ ਪਹਿਲਾਂ ਹਨੇਰ ਸੀ ਉਹ ਚਲੇ ਗਿਆ।
ਹੂੰ
ਇਹ ਹਰ ਵੀਹ ਪੱਚੀ ਤੀਹ ਸਾਲਾਂ ਬਾਅਦ ਹਰ ਸਟੇਟ 'ਚ ਕਿਤੇ ਨਾ ਕਿਤੇ ਆਉਂਦਾ।
ਹੂੰ
ਉਹ ਆਇਆ ਸੀ, ਇੱਕ ਤੂਫਾਨ ਚਲੇ ਗਿਆ। ਹੁਣ ਜਿਹੜੀ ਕਾਂਗਰਸ ਨੂੰ ਲੋਕ ਫਿਰ ਯਾਦ ਕਰਨ ਲੱਗੇ ਨੇ ਤੇ ਸਾਡੇ ਕੈਂਡੀਡੇਟ ਵੀ ਵਧੀਆ ਨੇ ਤੇ ਰਾਹੁਲ ਗਾਂਧੀ ਵਰਗੇ ਬੰਦੇ ਜਿਨ੍ਹਾਂ ਨੇ ਪੰਜ ਸੱਤ ਹਜ਼ਾਰ ਕਿਲੋਮੀਟਰ ਪੈਦਲ ਯਾਤਰਾ ਕੀਤੀ ਹੋਵੇ, ਇੱਥੇ ਅੱਜ ਕੱਲ੍ਹ ਜਸੀਰੀ ਕਿਸੇ ਨੇ ਜਾਣਾ ਹੋਵੇ ਤਾਂ ਉਹ ਵੀ ਮੋਟਰਸਾਈਕਲ ਭਾਲਦਾ।
ਹੂੰ ਹੂੰ
ਤੇ ਸਾਡਾ ਜਿਹੜਾ ਰਾਸ਼ਟਰੀ ਪ੍ਰਧਾਨ ਰਿਹਾ, ਉਹ ਯਾਰ ਸੜਕ 'ਚ ਤੇ ਸਰਦੀ 'ਚ ਬਰਫ਼ ਦੇ ਗੋਲਿਆਂ 'ਚ ਜਾ ਜਾ ਕੇ ਪੈਦਲ ਤੁਰ ਰਿਹਾ, ਟੀ-ਸ਼ਰਟ ਪਾ ਕੇ ਘੁੰਮਦਾ ਰਿਹਾ।
ਬਿਲਕੁਲ। ਟੀ-ਸ਼ਰਟ ਪਾ ਕੇ ਘੁੰਮਦਾ ਰਿਹਾ।
ਉਹ ਜਿਹੜਾ ਸ਼ਹਿਜ਼ਾਦਾ ਉਹਨੂੰ ਦੱਸਦਾ, ਉਹ ਆਪ ਤਾਂ ਫਿਰਦਾ ਰੋਜ਼ ਦੇ ਪੰਦਰਾਂ ਪੰਦਰਾਂ ਲੱਖ ਦੇ ਸੂਟ ਬਦਲਦਾ, ਹੈਲੀਕਾਪਟਰ ਤੇ ਉਹਦਾ ਜਿਹੜਾ ਜਹਾਜ਼ ਏ ਉਹ ਪਚਾਸੀ ਸੌ ਕਰੋੜ ਦਾ ਜਿਹਦੇ ਤੇ ਉਹ ਫਿਰਦਾ, ਤੇ ਸਾਡੇ ਵਾਲਾ ਬੇਲੀ ਤਾਂ ਗੱਡੀ ਤੇ ਤੁਰਿਆ ਫਿਰਦਾ, ਜਿਹਨੂੰ ਸ਼ਹਿਜ਼ਾਦਾ ਕਹਿੰਦਾ, ਜਿਹਦਾ ਜਿਹੜਾ ਅਮੀਰ ਖਾਨਦਾਨ ਦੇ ਵਿੱਚੋਂ ਪੈਦਾ ਹੋਇਆ, ਜਿਹਦਾ ਦਾਦਾ ਪੜਦਾਦਾ ਨੇ ਚੌਦਾਂ ਕਾਰਾਂ ਉਸ ਵੇਲੇ ਮਿਲੀਆਂ ਜਦੋਂ ਉਹਦਾ ਦਾਦੇ ਪੜਦਾਦੇ ਨੇ ਵੀ ਖੜੀਆਂ ਦੇ ਜਵਾਹਰ ਲਾਲ ਨਹਿਰੂ ਦੇ, ਉਹ ਤਾਂ ਸੜਕਾਂ ਤੇ ਫਿਰਦਾ, ਤੇ ਜਿਹੜਾ ਦਾ ਮੈਂ ਚਾਹ ਵੇਚਣਾ ਉਹ ਪਚਾਸੀ ਸੌ ਹਜ਼ਾਰ ਪਚਾਸੀ ਸੌ ਕਰੋੜ ਦੇ ਜਹਾਜ਼ ਤੇ ਫਿਰਦਾ ਤੇ ਫਿਰ ਲੋਕਾਂ 'ਚ ਫਿਰਦਾ ਨਹੀਂ।
ਹੂੰ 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 ਬਿਲਕੁਲ। ਹੂੰ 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 ਹੂੰ
ਤੁਸੀਂ ਵੀ ਪ੍ਰੈਸ ਵਾਲੇ ਹੋ, ਮੇਰਾ ਵੀ ਪ੍ਰੈਸ ਨਾਲ ਤਲਕ ਰਿਹਾ, ਇੱਕ ਪ੍ਰੈਸ ਕਾਨਫਰੰਸ ਵਿਖਾ ਦਿਓ ਪਿਛਲੇ ਦਸ ਸਾਲਾਂ 'ਚ ਜੇ ਮੋਦੀ ਨੇ ਕੀਤੀ ਹੋਵੇ।
ਹੂੰ
ਮੈਨੂਪੂਲੇਟ ਕਰਕੇ ਜਿਹੜੇ ਵੱਡੇ ਘਰਾਂ ਦੇ ਚੈਨਲ ਨੇ, ਆ ਤੁਹਾਡੇ ਵਰਗੇ ਜਿਹੜੇ ਚੈਨਲ ਨੇ ਬਣੇ ਹੋਏ, ਇਹ ਇਹ ਨਾ ਹੁੰਦੇ ਤੇ ਜਾਂ ਸੋਸ਼ਲ ਮੀਡੀਆ ਨਾ ਹੁੰਦਾ ਤੇ ਇਹ ਤਾਂ ਕਾਂਗਰਸ ਪਾਰਟੀ ਛੱਡ ਕੇ ਸਾਰੀਆਂ ਪਾਰਟੀਆਂ ਸਾਰਿਆਂ ਨੂੰ ਨਿਬੇੜ ਦਿੰਦਾ ਬੇਲੀ।
ਹੂੰ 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 ਕਿਸਾਨੀ ਅੰਦੋਲਨ ਚ ਨਿਬੇੜ ਦਿੰਦੇ।
ਜਿਹੜੇ ਵੱਡੇ ਚੈਨਲ ਜਿਹਨੂੰ ਲੋਕੀ ਗੋਦੀ ਮੀਡੀਆ ਕਹਿੰਦੇ ਨੇ, ਕਿਸਾਨੀ ਅੰਦੋਲਨ 'ਚ ਨਿਬੇੜ ਦਿੰਦੇ।
ਹੂੰ
ਹੁਣ ਉੱਥੇ ਪ੍ਰੋਮਿਸ ਕੀਤਾ, ਅੱਜ ਉਸ ਪ੍ਰੋਮਿਸ ਤੋਂ ਫਿਰ ਭੱਜ ਗਿਆ।
ਹੂੰ
ਕਿਸੇ ਨੂੰ ਤੁਸੀਂ ਇਹ ਦੱਸੋ ਵੀ ਦਿੱਲੀ ਕਿਸੇ ਦੇ ਬਾਪ ਦੀ ਹੈ, ਕਿਸਾਨ ਨੂੰ ਕਿਉਂ ਨਹੀਂ ਜਾਣ ਦਿੰਦੇ? ਸਾਡੀ ਹੱਦ 'ਚ ਆ ਗਏ। ਪਹਿਲਾਂ ਉਹੀ ਭਗਵੰਤ ਮਾਨ ਕਹਿੰਦਾ ਸੀ ਅਣਪਛਾਤਿਆਂ ਦੇ ਪਰਚਾ ਹੁੰਦਾ, ਤੇ ਫਿਰ ਉੱਥੇ ਸ਼ੰਭੂ ਬਾਰਡਰ ਕਿਉਂ ਅਣਪਛਾਤੇ ਤੇ ਦੇਤਾ ਵੀ ਪਰਚਾ?
ਹੂੰ ਹੂੰ
ਇਸ ਕਰਕੇ ਲੋਕ ਇਹ ਗੱਲ, ਉਹ ਪੁਰਾਣਾ ਸਮਾਂ ਨਹੀਂ, ਉਹ ਲੋਕ ਸਮਝਦੇ ਨੇ ਇਸ ਗੱਲ।
ਯਾਨੀ ਕਿ ਉਹ ਬਦਲਾਅ ਵਾਲਾ ਹੈ ਨਹੀਂ ਮਾਹੌਲ ਹੁਣ।
ਉਹ ਕਹਾਣੀ ਗਈ, ਉਹ ਨਿਬੜ ਗਈ ਜੀ। ਉਹ ਪੱਚੀ ਤੀਹ ਸਾਲਾਂ ਬਾਅਦ ਜਿੱਦਾਂ ਅਸਾਮ 'ਚ ਆਇਆ ਸੀ, ਇੱਕ ਵਾਰੀ ਸਾਰੇ ਸਟੂਡੈਂਟ ਜਿੱਤ ਗਏ, ਇੱਕ ਇੱਕ ਹੀ ਬੰਦਾ ਵਿਆਹਿਆ ਸੀ, ਸਾਰੇ ਸਟੂਡੈਂਟ ਜਿਹੜੇ ਐਮਐਲਏ ਸੀ ਸਾਰੇ ਅਨਮੈਰਿਡ ਸੀ, ਦੁਬਾਰਾ ਕਿਤੇ ਵਿਖੇ ਹੀ ਨਹੀਂ।
ਹੂੰ ਹੂੰ ਹੂੰ
ਲੋਕ ਅਸਲ 'ਚ ਜਿਹੜਾ ਮੁੱਦਿਆਂ ਦੀ ਗੱਲ ਕਰਦੇ ਨੇ ਉਹ।
ਅ, ਅਮਰੀਕ ਜੀ, ਕਿਵੇਂ ਤੁਹਾਡੇ ਕੀ ਪ੍ਰੋਗਰਾਮ ਹੈ ਏਰੀਆ ਦੇ ਵਿੱਚ?
ਪ੍ਰੋਗਰਾਮ ਹਲਕੇ 'ਚ ਰੱਖੇ ਹੋਏ ਜੀ ਸਾਰੇ, ਦਵਿੰਦਰ ਜੀ ਚੱਲ ਰਹੇ ਨੇ ਨਾਲ।
ਹਾਂ,
ਇਹ ਸਾਡੀ ਲੜਾਈ ਹੈ ਜੀ ਫਸਲ ਤੇ ਨਸਲ ਦੀ, ਫਸਲਾਂ ਤੇ ਨਸਲਾਂ।
ਬਿਲਕੁਲ
ਨਸਲਾਂ ਤਾਂ ਹੀ ਬਚਣਗੀਆਂ ਜੇ ਅਸੀਂ ਕਾਂਗਰਸ ਪਾਰਟੀ ਲੈ ਕੇ ਆਵਾਂਗੇ ਤੇ ਮਹਾਰਾਜ ਦੀ ਕਿਰਪਾ ਨਾਲ ਇਸ ਵਾਰ ਲੋਕ ਸਭਾ ਫਿਰੋਜ਼ਪੁਰ ਤੇ ਕਾਂਗਰਸ ਦਾ ਝੰਡਾ ਬੁਲੰਦ ਕਰਾਂਗੇ। ਵੱਡੇ ਲੀਡਰ ਹੋਣ ਕਰਕੇ ਅਸੀਂ, ਛੋਟੇ ਲੀਡਰਾਂ ਨੇ ਮਹਾਰਾਜ ਦੀ ਕਿਰਪਾ ਕਰਨੀ ਹੈ, ਦੇਖ ਲਿਓ ਤੁਸੀਂ।
ਬਿਲਕੁਲ ਜੀ, ਕਹਿੰਦੇ ਛੋਟੇ ਲੀਡਰਾਂ ਤੇ ਮਹਾਰਾਜ ਦੀ ਕਿਰਪਾ ਹੋਣੀ। ਤੇ ਦਵਿੰਦਰ ਘੁਬਾਇਆ ਹੋਰਾਂ ਵੱਲੋਂ ਅੱਜ ਹਲਕਾ ਗੁਰੂ ਹਰਸਹਾਏ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਰੱਖਿਆ ਗਿਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ, ਪਿੰਡਾਂ ਦੇ ਵਿੱਚ ਬਾਰਡਰ ਪੱਟੀ ਦੇ ਵੀ ਪਿੰਡ ਨੇ, ਕੰਬੋਜ ਬਰਾਦਰੀ ਦੇ ਪਿੰਡ ਨੇ, ਜੱਟ ਸਿੱਖ ਪਿੰਡਾਂ ਦੇ ਵਿੱਚ ਵੀ ਅੱਜ ਇਹਨਾਂ ਦੇ ਪ੍ਰੋਗਰਾਮ ਹੈਗੇ ਆ। ਲੋਕ ਇਹਨਾਂ ਵੱਲ ਵੀ ਕਿਹਾ ਜਾ ਰਿਹਾ, ਲੋਕ ਕਾਂਗਰਸ ਨਾਲ ਨੇ, ਕਾਂਗਰਸ ਨਾਲ ਖੜੇ ਆ, ਜਿੱਥੇ ਕਾਂਗਰਸ ਦਾ ਵੋਟ ਬੈਂਕ ਖੜਾ ਹੈ। ਤੇ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਰੈਲੀ ਵੀ ਹੋ ਸਕਦੀ ਹੈ, ਵੱਡੇ ਲੀਡਰ ਵੀ ਆ ਸਕਦੇ ਨੇ। ਪਰ ਸਿਆਸਤ ਦਾ ਪਾਰਾ, ਗਰਮੀ ਵੀ ਬਹੁਤ ਜ਼ਿਆਦਾ ਹੈ, ਜੇ ਗਰਮੀ ਦਾ ਪਾਰਾ ਵੀ ਅੱਜ ਟੈਂਪਰੇਚਰ ਜ਼ਿਆਦਾ ਹੈ, ਤਾਪਮਾਨ ਵਧਿਆ ਹੋਇਆ, ਤੇ ਸਿਆਸਤ ਦਾ ਪਾਰਾ ਵੀ ਜ਼ਰੂਰ ਵਧਿਆ ਹੋਇਆ, ਕਿਉਂਕਿ ਅੱਜ ਹਲਕਾ ਗੁਰੂ ਹਰਸਹਾਏ ਦੀ ਗੱਲ ਕਰ ਲੈਂਦੇ ਤਾਂ ਗੁਰੂ ਹਰਸਹਾਏ ਹਲਕੇ ਦੇ ਵਿੱਚ ਅੱਜ ਦਵਿੰਦਰ ਘੁਬਾਇਆ ਹੋਰਾਂ ਦੇ ਪ੍ਰੋਗਰਾਮ ਨੇ, ਅੱਜ GURUHARSAHAI ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਦੇ ਪ੍ਰੋਗਰਾਮ ਨੇ, GURUHARSAHAI ਦੇ ਵਿੱਚ ਹੀ ਅੱਜ ਨਰਦੇਵ ਸਿੰਘ ਬੌਬੀ ਮਾਨ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਵੀ ਪ੍ਰੋਗਰਾਮ ਨੇ। ਇਸੇ ਤਰ੍ਹਾਂ ਸਿਆਸਤ ਜਿਹੜੀ ਹੈ GURUHARSAHAI ਦੇ ਵਿੱਚ ਅੱਜ ਗਰਮ ਦਿਖਾਈ ਦਿੰਦੀ ਜ਼ਰੂਰ ਦਿਖਾਈ ਦੇ ਰਹੀ ਹੈ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।